Over the horizon. Over the horizon.
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਮੈਂ ਸਵਾਗਤ ਕਰਦਾ ਆਪਣੀ ਵੀਡੀਓ ਵਿੱਚ। ਅੱਜ ਦੀ ਵੀਡੀਓ ਜੋ ਹੈ ਭਗਤ ਸਿੰਘ, ਸ਼ਹੀਦ ਭਗਤ ਸਿੰਘ ਜੋ ਅ, ਪੰਜਾਬ ਦੇ ਅ, ਪੁੱਤਰ ਨੇ, ਜਿਨ੍ਹਾਂ ਨੇ ਪੰਜਾਬ ਨੂੰ ਅ, ਜਿਹੜਾ ਆਜ਼ਾਦੀ ਦਿਵਾਉਣ ਵਾਸਤੇ ਜਿਹੜਾ ਹੈਗਾ ਉਹਨਾਂ ਦਾ ਰੋਲ ਸੀਗਾ, ਅ, ਉਹ ਆਪਣਾ ਜੀਵਨ ਕੁਰਬਾਨ ਕੀਤਾ, ਬਲੀਦਾਨ ਦਿੱਤਾ ਆਪਣਾ ਇਸ ਸਿੱਖ ਕੌਮ ਲਈ ਤੇ ਆਪਣੇ ਜਿਹੜਾ ਹੈਗਾ ਸਿੱਖ ਕੌਮ ਨੂੰ ਬਚਾਇਆ ਬਲੀਦਾਨ ਦੇ ਕੇ। ਉਸ ਤੋਂ ਬਾਅਦ ਉਹਨਾਂ ਦੇ ਜੋ ਅੱਜ ਜਨਮ ਦਿਨ ਤੇ ਇੱਕ ਕੈਂਪ ਲੱਗਿਆ ਇੱਥੇ ਫਰੀਦਕੋਟ ਰੋਡ ਤੇ, ਜੋ ਇੱਕ ਦੇਵ ਬਰੋਸ ਅ, ਕੱਪੜਿਆਂ ਵਾਲਾ ਸ਼ੋਰੂਮ ਹੈ, ਅ, ਉੱਥੇ ਕੈਂਪ ਲੱਗਿਆ, ਖੂਨਦਾਨ ਕੈਂਪ। ਖੂਨਦਾਨ ਕੈਂਪ ਲਾਇਆ ਕਿਹਨਾਂ ਨੇ? ਪੀਬੀਜੀ ਵੈਲਫੇਅਰ ਕਲੱਬ ਨੇ, ਜੋ ਪੰਜਾਬ ਬਲੱਡ ਗਰੁੱਪ ਸੰਸਥਾ ਕੋਟਕਪੂਰਾ ਦੀ ਮੰਨੀ ਪ੍ਰਮੰਨੀ ਸੰਸਥਾ ਹੈ, ਜੋ ਖੂਨਦਾਨ ਅ, ਲੋਕ ਕਰਦੇ ਨੇ, ਅ, ਜੋ ਉਹਨਾਂ ਦਾ ਖੂਨ ਜਿਹੜਾ ਹੈਗਾ ਵੀ ਕਿਸੇ ਦੀ ਜਾਨ ਬਚਾਉਣ ਵਿੱਚ ਕੰਮ ਆਉਂਦਾ, ਕਿਸੇ ਦੀ ਲਾਈਫ ਬਚਦੀ ਹੈ, ਕਿਸੇ ਦੀ ਜ਼ਿੰਦਗੀ ਜਿਹੜਾ ਹੈਗਾ ਬਚਣ ਵਿੱਚ ਸਹਾਈ ਹੁੰਦਾ ਉਹਨਾਂ ਦਾ ਖੂਨ। ਇਹ ਜੋ ਸੰਸਥਾ ਹੈ ਪੀਬੀਜੀ ਵੈਲਫੇਅਰ ਕਲੱਬ, ਜਿਨ੍ਹਾਂ ਦੇ ਅ, ਆਪਾਂ ਕਹਿ ਦਈਏ ਪ੍ਰਧਾਨ ਜਿਹੜੇ ਨੇ ਰਜੀਵ ਮਲਕ ਜੀ ਨੇ, ਉਹਨਾਂ ਦੀ ਹੋਰ ਸਾਰੀ ਟੀਮ ਹੈ ਜਿਹੜੀ ਰਵੀ ਹੈ, ਜਸ਼ਨ ਹੈ, ਮਾਹੀ ਜੀ ਨੇ ਤੇ ਹੋਰ ਵੀ ਜਿਹੜਾ ਵੱਖ-ਵੱਖ ਆਗੂ ਤੇ ਅਹੁਦੇਦਾਰ ਤੇ ਜਿਹੜਾ ਹੈਗਾ ਮੈਂਬਰ ਉਹਦੇ ਵਿੱਚ ਮੌਜੂਦ ਨੇ ਪੀਬੀਜੀ ਵੈਲਫੇਅਰ ਕਲੱਬ 'ਚ। ਇਹਨਾਂ ਵੱਲੋਂ ਕੈਂਪ ਲਾਇਆ ਗਿਆ ਇੱਥੇ ਦੇਵ ਬਰੋਸ ਵਿਖੇ। ਸਾਡੀ ਜਿਹੜੀ ਹੈਗੀ ਹੈ ਅਗਲੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਜਿਹੜੇ ਇੱਥੇ ਜਿਨ ਮਾਲਕ ਨਾਲ ਗੱਲਬਾਤ ਹੋਈ ਹੈ, ਪੀਬੀਜੀ ਵੈਲਫੇਅਰ ਕਲੱਬ ਦੇ ਅ, ਅ, ਆਗੂ ਨਾਲ ਜੋ ਗੱਲਬਾਤ ਹੋਈ ਹੈ ਤੇ ਹੋਰ ਇੱਥੇ ਜਿਹੜੇ ਮੌਜੂਦ ਸੀਗੇ ਅ, ਹੋਰ ਆਗੂ ਅ, ਜਿਹੜੇ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਉਹ ਵੀ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਤਦ ਤੱਕ ਫਿਲਹਾਲ ਦੇਖਦੇ ਰਹੋ ਸਾਡੀ ਇਹ ਪੂਰੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਆਜਮ ਭਗਤ ਸਿੰਘ ਦੇ ਜਨਮ ਦਿਨ ਮੌਕੇ ਪੀਬੀਜੀ ਵੈਲਫੇਅਰ ਦੇ ਬਹੁਤ ਹੀ ਸ਼ਾਨਦਾਰ ਉਪਰਾਲੇ ਨਾਲ ਅਸੀਂ ਅੱਜ ਬਲੱਡ ਡੋਨੇਸ਼ਨ ਕੈਂਪ ਇੱਥੇ ਲਗਾਇਆ ਹੈ, ਜਿਸ ਦੇ ਵਿੱਚ ਲਗਭਗ ਹੁਣ ਤੱਕ ਅਸੀਂ ਪਚਵੰਜਾ ਤੋਂ ਸੱਠ ਯੂਨਿਟ ਅਸੀਂ ਮਤਲਬ ਕਰ ਲਿੱਤੇ ਹਨ। ਪੀਬੀਜੀ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਨਾਲ ਸਾਨੂੰ ਜੁੜ ਕੇ ਨਾਲ ਜੁੜ ਕੇ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਤੇ ਉਮੀਦ ਕਰਦਾ ਹਾਂ ਆਉਣ ਵਾਲੇ ਭਵਿੱਖ ਦੇ ਵਿੱਚ ਹੋਰ ਉਪਰਾਲਿਆਂ ਦੇ ਵਿੱਚ ਅਸੀਂ ਨਾਲ ਮੋਢਾ ਨਾਲ ਮੋਢਾ ਜੋੜ ਕੇ ਇਹਨਾਂ ਦੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਖੂਨਦਾਨ ਕੈਂਪ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪੀਬੀਜੀ ਵੈਲਫੇਅਰ ਸੁਸਾਇਟੀ ਵੱਲੋਂ ਦੇਵ ਬਰੋਸ ਦੇ ਕੋਟਕਪੂਰਾ ਕੈਂਪ ਲਗਾਇਆ ਗਿਆ। ਬਹੁਤ ਹੀ ਵਧੀਆ ਉਪਰਾਲਾ ਹੈ ਪੀਬੀਜੀ ਵੈਲਫੇਅਰ ਸੁਸਾਇਟੀ ਦਾ, ਜਿਹੜੇ ਕਿ ਬੜੇ ਮਤਲਬ ਕਿ ਸਾਨੂੰ ਮੈਡੀਕਲ ਨੂੰ ਕੈਂਪ ਦਿੰਦੇ ਨੇ। ਖੂਨਦਾਨ ਇੱਕ ਮਹਾਂਦਾਨ ਹੈ। ਇੱਕ ਵਿਅਕਤੀ ਦਾ ਦਿੱਤਾ ਹੋਇਆ ਖੂਨ ਤਿੰਨ ਵਿਅਕਤੀਆਂ ਦੀ ਜਾਨ ਬਚਾ ਸਕਦਾ। ਅਸੀਂ ਹਰ ਨੌਜਵਾਨ, ਹਰ ਵਿਅਕਤੀ ਨੂੰ ਇੱਕੋ ਹੀ ਅਪੀਲ ਕਰਾਂਗੇ ਵੀ ਖੂਨਦਾਨ ਕਰਿਆ ਕਰੋ, ਕਿਉਂਕਿ ਸਾਡੇ ਕੋਲੇ ਮੈਡੀਕਲ ਦੇ ਵਿੱਚ ਵੀ ਬਹੁਤ ਹੀ ਲਾਗਤ ਹੈ ਬਲੱਡ ਦੀ। ਤੁਸੀਂ ਮੰਨ ਕੇ ਚੱਲੋ ਵੀ ਸਾਡੇ ਕੋਲੇ ਮੈਡੀਕਲ ਦੇ ਵਿੱਚ ਇੰਨੀਆਂ ਕੁ ਐਮਰਜੈਂਸੀਆਂ ਆਉਂਦੀਆਂ ਨੇ ਵੀ ਇੱਕ ਇੱਕ ਦਿਨ ਦੇ ਵਿੱਚ ਪੰਜਾਹ ਤੋਂ ਲੈ ਕੇ ਸੱਠ ਯੂਨਿਟ ਇਸ਼ੂ ਹੋ ਜਾਂਦੇ ਨੇ। ਅਤੇ ਅਸੀਂ ਧੰਨਵਾਦ ਕਰਦੇ ਹਾਂ ਪੀਬੀਜੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਜੀਵ ਮਲਿਕ ਜੀ ਦਾ, ਬਾਈ ਰਵੀ ਹੋਣਾ ਦਾ, ਬਾਈ ਜਸ਼ਨ ਹੋਣਾ ਦਾ, ਅਤੇ ਧੰਨਵਾਦ ਕਰਦੇ ਹਾਂ ਅਸੀਂ ਬਾਈ ਇਹਨਾਂ ਦਾ, ਦੇਵ ਬਰੋਜ਼ ਵਾਲਿਆਂ ਦਾ, ਸਾਰੇ ਬ੍ਰਦਰਸ ਦਾ, ਜਿਨ੍ਹਾਂ ਨੇ ਆਪਣੇ ਇੱਥੇ ਕੈਂਪ ਲਗਾਇਆ। ਅਸੀਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ। ਮੈਂ ਲਾਸਟ 'ਤੇ ਇਹੀ ਕਹੂੰਗਾ ਵੀ ਹਰ ਵਿਅਕਤੀ ਨੂੰ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਇੱਕ ਮਹਾਂਦਾਨ ਹੈ। ਖੂਨਦਾਨ ਕਰੋ ਅਤੇ ਪੁੰਨ ਦੇ ਭਾਗੀ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਕੈਂਪ ਲਾਇਆ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਪ੍ਰੈਸ ਤੋਂ ਆਏ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜੀ। ਦੂਜੇ ਨੰਬਰ ਤੇ ਧੰਨਵਾਦ ਮੈਂ ਪੀਬੀਜੀ ਸਾਰੀ ਟੀਮ ਦਾ ਤੇ ਦੇਵ ਬਰੋਸ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਕਬੂਲ ਕੀਤਾ। ਦੇ ਫੈਮਿਲੀ ਦੇ ਜਿੰਨੇ ਵੀ ਮੈਂਬਰ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ। ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਜਿੰਨੇ ਵੀ ਸਾਡੇ ਡੋਨਰ ਵੀਰ ਆਏ ਆ, ਉਹਨਾਂ ਦਾ ਖਾਸ ਕਰਕੇ ਦਿਲੋਂ ਧੰਨਵਾਦ ਆ ਜੀ।
ਹੁਣ ਤੱਕ ਕਿੰਨੇ ਯੂਨਿਟ
ਸੱਠ ਹੋ ਗਏ ਜੀ, ਅਜੇ ਚੱਲ ਰਿਹਾ ਜੀ।
ਕਿੰਨੇ ਦਾ ਟੀਚਾ ਰੱਖਿਆ ਗਿਆ ਸੀ?
ਟੀਚਾ ਤਾਂ ਇਕਵੰਜਾ ਦਾ ਸੀਗਾ ਜੀ, ਪਰ ਮੈਨੂੰ ਲੱਗਦਾ ਜੀ ਅੱਸੀ ਪਲੱਸ ਹੋ ਜਾਣੇ ਜੀ, ਸੱਠ ਅੱਸੀ ਪਲੱਸ ਹੋ ਜਾਣੇ। ਸੱਠ ਇਕਾਹਠ ਹੋ ਗਏ, ਪਰ ਡੋਨਰ ਆਈ ਜਾਂਦੇ, ਕਾਲ ਆਈ, ਹੋ ਸਕਦਾ ਜੀ ਸੌ ਹੀ ਹੋ ਜੇ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਕਹਿੰਦੇ ਆ ਜੀ ਵੀ ਜੋ ਜਿਵੇਂ ਭਗਤ ਸਿੰਘ ਦੇ ਪਾਏ ਹੋਏ ਨੇ ਪੂਰਨਾਂ ਦੇ ਚੱਲ ਕੇ ਜੀ, ਜੋ ਬਲੱਡ ਵੱਧ ਤੋਂ ਵੱਧ ਡੋਨੇਟ ਕਰੋ ਤੇ ਜੋ ਦੇਸ਼ ਭਗਤੀ ਦਾ ਹੈਗਾ ਉਹਨੂੰ ਜਜ਼ਬਾ ਜਾਰੀ ਰੱਖੋ ਜੀ।
ਅੱਜ ਜੋ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਰੋਹਿਤ ਆਜ਼ਾਦ ਕੋਟਕਪੂਰਾ ਤੋਂ ਇੱਕ ਪੱਤਰਕਾਰ ਵੀ ਹਾਂ, ਨਾਲ ਸਮਾਜ ਸੇਵਾ ਨਾਲ ਵੀ ਸੰਬੰਧ ਰੱਖਦਾ ਤੇ ਨਾਲ ਹੋਰ ਵੀ ਜਿਹੜੇ ਹੈਗੀਆਂ ਸੁਸਾਇਟੀਆਂ, ਕਲੱਬਾਂ ਤੇ ਹੋਰ ਵੱਖ-ਵੱਖ ਜਿਹੜੀਆਂ ਹੈਗੀਆਂ ਸੁਸਾਇਟੀਆਂ ਨਾਲ ਜੁੜਿਆ ਹੋਇਆ। ਇਹ ਦੋਸਤੋ, ਆਪਾਂ ਕਹਿ ਦਈਏ ਵੀ ਅੱਜ ਜਿਹੜੀ ਹੈਗੀ ਹੈ ਕੋਈ ਜ਼ਰੂਰੀ ਜਿਹੜੀ ਕੰਮ ਹੈ, ਆਪਾਂ ਕਹਿੰਦੇ ਖੂਨਦਾਨ ਜਿਹੜਾ ਹੈ ਨਾ ਉਹ ਜ਼ਰੂਰੀ ਬਣ ਚੁੱਕਿਆ। ਹੋਰ ਜਿਹੜੇ ਕੰਮ ਹੈ ਸਮਾਜ ਸੇਵਾ ਨਾਲ ਰਿਲੇਟਡ ਕੰਮ ਹੈ, ਉਹ ਤਾਂ ਬਹੁਤ ਸੰਸਥਾਵਾਂ ਕਰਦੀਆਂ ਹੋਣਗੀਆਂ, ਬਹੁਤ ਸੰਸਥਾਵਾਂ ਨੇ ਅੱਗੇ ਹੋ ਕੇ ਕੰਮ ਕੀਤਾ ਵੀ ਹੋਣਾ, ਪਰ ਆਪਾਂ ਕਹਿ ਦਈਏ ਜਿਹੜੇ ਖੂਨਦਾਨ ਕਰਨ ਵਾਲੇ ਕੰਮ ਹੈ, ਜਿਹੜੇ ਲੋਕਾਂ ਨੂੰ ਖੂਨਦਾਨ ਕਰਵਾਉਣ ਵਾਲੇ ਕੰਮ ਹੈ, ਮਤਲਬ ਲੋਕਾਂ ਨੂੰ ਖਿੱਚਣਾ, ਉਹਨਾਂ ਦਾ ਖੂਨ ਇਕੱਠਾ ਕਰਵਾਉਣਾ, ਲੋਕਾਂ ਤੋਂ ਮੰਗ ਮੰਗ ਕੇ ਖੂਨ ਲੈਣਾ, ਇਹ ਇੱਕ ਕਲਾ ਜਿਹੜੀ ਕਿ ਪੀਬੀਜੀ ਵੈਲਫੇਅਰ ਕਲੱਬ ਵਿੱਚ ਬਹੁਤ ਵਧੀਆ ਕਲਾ, ਜਿਹੜੀ ਲੋਕਾਂ ਦਾ ਖੂਨ ਇਕੱਠਾ ਕਰਨ ਵਿੱਚ ਜਿਹੜਾ ਹੈਗਾ ਨੰਬਰ ਇੱਕ ਜਿਹੜਾ ਹੈਗਾ ਸੰਸਥਾ ਦੱਸੀ ਜਾ ਰਹੀ ਹੈ। ਕੋਟਕਪੂਰੇ ਦੀ ਸੰਸਥਾ ਹੈ ਪੀਬੀਜੀ ਵੈਲਫੇਅਰ ਕਲੱਬ, ਸਾਡੇ ਕੋਟਕਪੂਰੇ ਦਾ ਮਾਣ ਹੈ।
ਇਹ ਕਲੱਬ ਨੂੰ ਜਿਹੜਾ ਹੈਗਾ ਆਪਾਂ ਕਹਿੰਦੇ ਆ ਵੀ ਜਿੰਨਾ ਸਹਿਯੋਗ ਮਿਲ ਰਿਹਾ, ਹੁਣ ਵੀ ਸਹਿਯੋਗ ਬਹੁਤ ਵੱਧ ਮਿਲ ਰਿਹਾ, ਪਰ ਆਪਾਂ ਕਹਿੰਦੇ ਇਦੋਂ ਵੀ ਵੱਧ ਇਸ ਕਲੱਬ ਨੂੰ ਸਹਿਯੋਗ ਮਿਲਣਾ ਚਾਹੀਦਾ। ਤੇ ਮੈਂ ਇਸ ਕਲੱਬ ਦੇ ਨਾਲ ਹੈ ਜੀ, ਭਾਵੇਂ ਅੱਜ ਮੈਂ ਇਹਦਾ ਅਹੁਦੇਦਾਰ ਨਹੀਂ, ਭਾਵੇਂ ਮੈਂਬਰ ਨਹੀਂ, ਭਾਵੇਂ ਜੁੜਿਆ ਨਹੀਂ ਮੈਂ ਨਾਲ, ਪਰ ਫਿਰ ਵੀ ਆਪਾਂ ਦਿਲੋਂ ਉਹਨਾਂ ਦੇ ਨਾਲ ਆ, ਦਿਲੋਂ ਸਹਿਯੋਗ ਕਰ ਰਹੇ ਹਾਂ, ਆਪਣੀ ਜਿਹੜੇ ਡਿਊਟੀ ਨਿਭਾ ਰਹੇ ਹਾਂ, ਉਹਨਾਂ ਦੀ ਖਬਰ ਕਰ ਰਹੇ ਹਾਂ, ਉਹਨਾਂ ਦੀ ਕਵਰੇਜ ਕਰਦੇ ਹਾਂ। ਕਿਤੇ ਵੀ ਜਿਹੜਾ ਹੈਗਾ ਇਹਨਾਂ ਦਾ ਕੋਈ ਕੈਂਪ ਲੱਗਦਾ ਜਾਂ ਕੋਈ ਹੋਰ ਆ, ਅਸੀਂ ਵੀ ਆਪਦੀ ਜਿਹੜਾ ਹੈਗਾ ਖਬਰ ਕਰਨ ਪਹੁੰਚ ਜਾਂਦੇ ਹਾਂ। ਅਸੀਂ ਆਪਦਾ ਫਰਜ਼ ਨਿਭਾਉਂਦੇ ਹਾਂ ਖਬਰ ਕਰਕੇ ਤੇ ਜਿਹੜੀ ਜਾਣਕਾਰੀ ਲੋਕਾਂ ਤੱਕ ਸਹੀ ਪਹੁੰਚਦੇ, ਆਪਣਾ ਇਹੀ ਜਿਹੜਾ ਮਕਸਦ ਹੈ। ਇਸ ਤੋਂ ਇਲਾਵਾ ਬਸ ਇਹੀ ਮੇਰੀ ਬੇਨਤੀ ਹੈ ਵੀ ਜਿਹੜੇ ਅੱਜ ਕੱਲ੍ਹ ਇਹ ਖੂਨਦਾਨ ਕਰਨ ਵਾਲੀਆਂ ਸੰਸਥਾਵਾਂ ਜਿਹੜੀਆਂ ਬਹੁਤ ਘੱਟ ਨਜ਼ਰ ਆ ਰਹੀਆਂ, ਵੀ ਜਿਹੜੇ ਖੂਨ ਦਾਨ ਆਪਾਂ ਕਹਿ ਦਈਏ, ਲੋਕ ਇਹ ਵੀ ਕਹਿੰਦੇ ਨੇ ਵੀ ਖੂਨਦਾਨ ਲੋਕ ਕਰ ਦਿੰਦੇ ਨੇ, ਪਰ ਉਹ ਅੱਗੇ ਕਿਤੇ ਮਤਲਬ ਸਹੀ ਤਰੀਕੇ ਨਾਲ ਨਹੀਂ ਜਾਂਦਾ। ਪਰ ਆਪਾਂ ਕਹਿੰਦੇ ਹਾਂ ਵੀ ਤੁਸੀਂ ਲੋਕ ਦੇਖ ਸਕਦੇ ਹੋ ਇਸ ਸੰਸਥਾ ਦੀ ਵੀ ਜਿਹੜਾ ਹੈਗਾ ਤੁਸੀਂ ਭਾਵੇਂ ਆਪਣੇ ਲੈਵਲ ਤੇ ਪੜਤਾਲ ਕਰ ਸਕਦੇ ਹੋ, ਪੁੱਛ ਸਕਦੇ ਹੋ ਵੀ ਇਹਨਾਂ ਦਾ ਖੂਨ ਜਿਹੜਾ ਹੈਗਾ ਵਾਕਈ ਕਿਤੇ ਨਾ ਕਿਤੇ ਬੰਨੇ ਲੱਗਦਾ, ਕਿਤੇ ਨਾ ਕਿਤੇ ਮਤਲਬ ਬੰਦੇ ਦੇ ਕੰਮ ਆਉਂਦਾ। ਇੱਕ ਖੂਨ ਨਾਲ ਤਿੰਨ ਜਾਨਾਂ ਬਚਦੀਆਂ। ਸੋ ਆਪਾਂ ਕਿਉਂ ਨਾ ਵੀ ਜਿਹੜਾ ਹੈਗਾ ਲੋਕ ਬਚਾਈਏ, ਕਿਉਂ ਨਾ ਖੂਨਦਾਨ ਕਰੀਏ। ਇਸ ਕਰਕੇ ਮੇਰੀ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਆ, ਖੂਨਦਾਨ ਕਰੋ, ਇਹ ਸੰਸਥਾ ਨਾਲ ਨਾ ਸਹੀ ਕਿਸੇ ਹੋਰ ਸੰਸਥਾ ਨਾਲ, ਪਰ ਆਪਣਾ ਜਿਹੜਾ ਖੂਨ ਹੈ ਇੱਕ ਵਾਰ ਦਾਨ ਜ਼ਰੂਰ ਕਰੋ ਤਾਂ ਕਿ ਕਿਸੇ ਦੀ ਜਿਹੜਾ ਹੈਗਾ ਜ਼ਿੰਦਗੀ ਬਚ ਸਕੇ, ਕਿਸੇ ਇੱਕ ਦੀ ਨਹੀਂ ਤਿੰਨ ਜਣਿਆਂ ਦੀ ਜ਼ਿੰਦਗੀ ਬਚ ਸਕੇ। ਸੋ ਮੇਰੀ ਇਹੀ ਅਪੀਲ ਹੈ ਕਿ ਲੋਕਾਂ ਨੂੰ ਖੂਨਦਾਨ ਵੱਧ ਤੋਂ ਵੱਧ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ।
Over the horizon. Over the horizon.
ਤੁਸੀਂ ਦੇਖ ਰਹੇ ਹੋ ਸਾਡਾ channel Azad Bharat news. Azad Bharat news channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।